ਹਾਂਜੀ ਵੀਰੇ, ਇੱਥੇ ਲਾਇਆ ਆਪਾਂ ਰੇਟ ਇੱਕ ਸੱਠ ਲਾਇਆ ਸੀਗਾ ਇਹਨਾਂ ਦਾ, ਛਿਆਨਵੇਂ ਮਾਡਲ ਹੈ, ਇੱਕ ਲੱਖ ਪਚਾਨਵੇਂ ਹਜ਼ਾਰ ਲਿਖਿਆ ਵਾ। ਇਹ ਤੇ ਜੱਗੀ ਉਹ ਉਧਰ ਸੌਦਾ ਕਰੀ ਜਾਂਦਾ ਹੈਗਾ। ਜੱਗੀ ਨੇ ਲਾਇਆ ਪਹਿਲਾਂ ਪਚਵੰਜਾ, ਇੱਕ ਸੱਠ ਤੇ ਜਾ ਵੜਿਆ। ਉਹ ਬੰਦੇ ਝਾਕ ਕਰਦੇ ਆ ਪਝੱਤਰ ਅੱਸੀ ਦੇ। ਟਾਇਰ ਟੂਰ ਨਵੇਂ ਆ ਇਹਦੇ, ਅੱਠ ਸੌ ਪਚਵੰਜਾ। ਬਾਕੀ ਦੇਣੇ ਆ। ਚਲੋ, ਕਿਹੜਾ?
ਦੋ ਪੱਚੀ ਆ।
ਸੋਨਾਲੀਕਾ, ਸੋਨਾਲੀਕਾ ਦੋ ਹਜ਼ਾਰ ਤਿੰਨ ਮਾਡਲ ਬਾਈ, ਦੋ ਲੱਖ ਪੱਚੀ ਲਿਖੀ ਬੈਠਾ। ਇਹ ਘੱਟੋ ਘੱਟ ਮਿਲੂਗਾ ਜੱਗੀ ਮੇਰੇ ਹਿਸਾਬ ਨਾਲ ਤੀਹ ਤਾਂ ਘੱਟਣਗੇ ਦੋ। ਕਿਵੇਂ ਆ, ਹੋਇਆ ਬਾਈ ਸੌਦਾ ਤਾਂ? ਹੋ ਗਿਆ? ਹੋਇਆ ਨਹੀਂ? ਕਿੰਨੇ ਦਾ ਬਾਈ? ਇੱਕ ਸੱਤਰ। ਆਹ ਟਰੈਕਟਰ ਵਿਕਿਆ ਬਾਈ, ਦੋ ਹਜ਼ਾਰ ਮਾਡਲ, ਫਾਰਮ ਟਰੈਕ ਪੰਤਾਲੀ ਦਾ, ਟਾਇਰ ਵੀ ਨਵੇਂ ਆ। ਇੱਕ ਅਠਾਨਵੇਂ ਲਿਖਿਆ ਵੈਸੇ, ਇੱਕ ਸੱਤਰ ਦਾ ਵਿਕ ਗਿਆ। ਹਾਂਜੀ, ਕੀ ਹਾਲ ਚਾਲ ਨੇ ਸਾਰੇ, ਠੀਕ ਠਾਕ ਹੋ? ਤੇ ਅੱਜ ਦੇ ਬਲੌਗ ਦੇ ਵਿੱਚ ਫਿਰ ਤੁਹਾਡਾ ਸਵਾਗਤ ਹੈ। ਤੇ ਅੱਜ ਆਪਾਂ ਪਹੁੰਚੇ ਹਾਂ ਸਾਬੋ ਕੀ ਤਲਵੰਡੀ ਟਰੈਕਟਰਾਂ ਦੀ ਮੰਡੀ ਤੇ। ਤੇ ਆਪਾਂ ਲੈਣੇ ਸੀ ਟਰੈਕਟਰ, ਇੱਕ ਤਾਂ ਆਪਾਂ ਲੈਣਾ ਸੀ, ਇੱਕ ਆ ਜੱਗੀ ਨੇ ਲੈਣਾ ਸੀ, ਦੋ ਟਰੈਕਟਰ ਲੈਣੇ ਸੀਗੇ। ਤੇ ਗਰਮੀ ਵੀ ਬਹੁਤ ਆ ਤੇ ਰੇਟ ਵੀ ਹਾਈ ਆ ਥੋੜੇ ਜਿਹੇ। ਤੇ ਆਪਾਂ ਦੇਣੇ ਆ, ਭਾਲਦੇ ਆ, ਨਾਲੇ ਤਾਂ ਤੁਹਾਨੂੰ ਟਰੈਕਟਰਾਂ ਦੇ ਰੇਟ ਦੱਸਦੇ ਆ ਤੇ ਨਾਲੇ ਆਪਾਂ ਕਿਹੜਾ ਟਰੈਕਟਰ ਲੈਣਾ ਉਹ ਵੀ ਤੁਹਾਨੂੰ ਦਿਖਾਉਣੇ ਆ। ਤੇ ਬਲੌਗ 'ਚ ਬਣੇ ਰਹੋ। ਆ ਜੱਗੀ, ਇੱਧਰ ਦੇਣੇ ਆ। ਇੱਕ ਤਾਂ ਸਾਡੀ ਅੱਖ ਆ ਟਰੈਕਟਰ ਤੇ ਅੱਠ ਸੌ ਪਚਵੰਜਾ ਤੇ, ਇੱਕ ਇਹਦਾ ਇਰਾਦਾ ਲੈਣ ਦਾ, ਜੇ ਬਣ ਗਿਆ ਸੌਦਾ ਤਾਂ। ਟਰੈਕਟਰ ਆਈ ਬਹੁਤ ਜ਼ਿਆਦਾ ਆਇਆ ਵਾ ਬਾਈ। ਐ ਕਿਹੜਾ?
ਦੋ ਪੱਚੀ ਆ।
ਸੋਨਾਲੀਕਾ, ਸੋਨਾਲੀਕਾ ਦੋ ਹਜ਼ਾਰ ਤਿੰਨ ਮਾਡਲ ਬਾਈ, ਦੋ ਲੱਖ ਪੱਚੀ ਲਿਖੀ ਬੈਠਾ। ਇਹ ਘੱਟੋ ਘੱਟ ਮਿਲੂਗਾ ਜੱਗੀ ਮੇਰੇ ਹਿਸਾਬ ਨਾਲ ਤੀਹ ਤਾਂ ਘੱਟਣਗੇ ਦੋ ਦੋ ਥੱਲੇ, ਪੰਜ ਪੰਜ ਦਸ ਘੱਟ ਜੀ। ਆਹ ਪੰਤਾਲੀ ਦਾ ਖੜਾ ਸੀ, ਆਹ ਦੇਖ ਜੱਗੀ ਪੰਤਾਲੀ ਦਾ ਫਾਰਮ ਟਰੈਕ।
ਆਹ ਵੀ ਟਰੈਕਟਰ ਸੋਹਣਾ।
ਇਹ ਟਾਇਰ ਹੀ ਹੈ ਨਹੀਂ ਜਮਾ ਘਸੇ ਪਏ ਆ। ਰੇਟ ਬਾਹਲਾ, ਇੱਕ ਪੰਤਾਲੀ ਲਿਖੀ ਬੈਠਾ ਗਾ।
ਪੰਤਾਲੀ।
ਤੇ ਆਪਾਂ ਲੈਣਾ ਅੱਠ ਸੌ ਪਚਵੰਜਾ, ਜੇ ਆਪਾਂ ਨੂੰ ਮਿਲ ਜੇ ਵਧੀਆ। ਆਹ ਕਿੰਨੇ? ਇੱਕ ਅਠਾਨਵੇਂ। ਟਾਇਰ ਵੀ ਚੰਗੇ ਆ ਇਹਦੇ, ਪੰਤਾਲੀ ਦੇ, ਕਾਪੀ ਕੂਪੀ ਸਹੀ ਹੈ।
ਆਹੀ ਆਹ ਨੰਬਰ ਲਾ ਲੇਗੇ।
ਕਿਵੇਂ ਆ, ਹੋਇਆ ਬਾਈ ਸੌਦਾ ਤਾਂ? ਹੋ ਗਿਆ? ਹੋਇਆ ਨਹੀਂ? ਕਿੰਨੇ ਦਾ ਬਾਈ? ਇੱਕ ਸੱਤਰ। ਆਹ ਟਰੈਕਟਰ ਵਿਕਿਆ ਬਾਈ, ਦੋ ਹਜ਼ਾਰ ਮਾਡਲ, ਫਾਰਮ ਟਰੈਕ ਪੰਤਾਲੀ ਦਾ, ਟਾਇਰ ਵੀ ਨਵੇਂ ਆ। ਇੱਕ ਅਠਾਨਵੇਂ ਲਿਖਿਆ ਵੈਸੇ, ਇੱਕ ਸੱਤਰ ਦਾ ਵਿਕ ਗਿਆ। ਟਰੈਕਟਰ ਸਹੀ ਸੀ, ਜਮਾਂ ਐਂਡ ਸੀ, ਗਲਤੀ ਕਰਤੀ ਆਪਾਂ। ਟਾਇਰ ਵੀ ਵਧੀਆ ਜਾਂਦੇ ਨੇ, ਇੱਕ ਪੰਜੀ ਨਹੀਂ ਲੱਗਣੀ। ਇੱਕ ਤੇ ਬ੍ਰੇਕ ਵਧੀਆ ਡੈਕਸਨ ਦੇ ਆ।
ਹੈਂ, ਸਹੀ ਸੀ ਟਰੈਕਟਰ,
ਆ ਜਾ। ਹਾਂ, ਮੈਂ ਤੈਨੂੰ ਕਹੀ ਨਾ ਵੀ ਇਹੋ ਜਿਹਾ ਦੇਖ ਲੈਂਦੇ।
ਸਹੀ ਹੈ। ਪੰਤਾਲੀ ਦਾ ਹੋਰ ਭਾਅ ਦਾ। ਇੱਕ ਪਝੱਤਰ ਸਤਾਨਵੇਂ ਮਾਡਲ, ਟਾਇਰ ਵੀ ਵਾਹਵਾ ਪਏ ਆ, ਦੇਖ ਲਾ।
ਆ ਜਾ, ਉਧਰ ਦੇਖਦੇ ਆ।
ਹਾਂਜੀ ਵੀਰੇ, ਇੱਥੇ ਲਾਇਆ ਆਪਾਂ ਰੇਟ ਇੱਕ ਸੱਠ ਲਾਇਆ ਸੀਗਾ ਇਹਨਾਂ ਦਾ, ਛਿਆਨਵੇਂ ਮਾਡਲ ਹੈ, ਇੱਕ ਲੱਖ ਪਚਾਨਵੇਂ ਹਜ਼ਾਰ ਲਿਖਿਆ ਵਾ। ਇਹ ਤੇ ਜੱਗੀ ਉਹ ਉਧਰ ਸੌਦਾ ਕਰੀ ਜਾਂਦਾ ਹੈਗਾ। ਜੱਗੀ ਨੇ ਲਾਇਆ ਪਹਿਲਾਂ ਪਚਵੰਜਾ, ਇੱਕ ਸੱਠ ਤੇ ਜਾ ਵੜਿਆ। ਉਹ ਬੰਦੇ ਝਾਕ ਕਰਦੇ ਆ ਪਝੱਤਰ ਅੱਸੀ ਦੇ। ਟਾਇਰ ਟੂਰ ਨਵੇਂ ਆ ਇਹਦੇ, ਅੱਠ ਸੌ ਪਚਵੰਜਾ, ਬਾਕੀ ਦੇਣੇ ਆ। ਚਲੋ ਹਾਂਜੀ ਵੀਰੇ, ਤੇ ਮੰਡੀ 'ਚ ਸਵੇਰ ਤੋਂ ਲੈ ਕੇ ਸ਼ਾਮ ਹੋ ਗਈ, ਪਰ ਟਰੈਕਟਰ ਹਲੇ ਕੋਈ ਪਸੰਦ ਆਪਣੇ ਆਇਆ ਨਹੀਂਗਾ ਤੇ ਨਾ ਹੀ ਜੱਗੀ ਨੂੰ ਆਇਆ। ਬਹੁਤ ਤੜਕੇ ਦੇ ਹੰਭ ਗਏ। ਇੱਕ ਆਉਣਾ ਫਾਰਮ ਟਰੈਕ ਤੇ ਦਿੰਦੇ ਸੱਠ ਦੇ ਤੇ। ਕੀ ਰੇਟ ਆ ਇਹਦੇ?
ਇੱਕ ਮਿੰਟ।
ਇੱਕ ਪੈਂਹਠ।
ਹਰਿਆਣਾ ਨੰਬਰ ਆ।
ਨੰਬਰ ਹਰਿਆਣਾ, ਪੰਜਾਬ ਲੈ ਚਾਹੇ ਤੂੰ। ਇਹ ਤੋਂ ਹੀ ਕਰਾਉਣਾ ਹੈ।
ਆ ਬਾਈ ਵਾਲ ਦੇ ਲਾ। ਕੀ ਰੇਟ ਆ ਬਾਈ?
ਇਹਨੂੰ ਦੇਖ ਲੈ,
ਦੋ ਤੇਰਾਂ
ਦੋ ਨੰਬਰ ਪੰਜਾਬ ਨੰਬਰ
ਅਠਾਨਵੇਂ, ਡਬਲ ਕਲੱਚ।
ਦੇਖ ਲਾ ਕਿਵੇਂ ਸਹੀ ਆ। ਪੰਜਾਬ ਹੀ ਆ। ਹੈ ਕੋਈ ਇਰਾਦਾ ਸੱਠ ਦਾ ਫਾਰਮ ਟਰੈਕ? ਉਹ ਉੱਥੇ ਇੱਕ ਫੋਰਡ ਖੜਾਇਆ, ਦਿਖਾ ਕੇ ਲਿਆਵਾਂ ਤੈਨੂੰ। ਓਏ ਆ ਜਾ।
ਥੱਕ ਗਏ ਯਾਰ।
ਥੱਕ ਤਾਂ ਗਏ ਹੀ ਆ, ਤੜਕੇ ਦਾ ਫਿਰਦੇ ਆ, ਗਰਮੀ ਵਾਲੀ ਆ। ਇੱਕ ਆਹ ਫੋਰਡ ਖੜਾ, ਇਹਨੂੰ ਦੇਖ ਲੈਨੇ ਆ। ਟਾਇਰ ਹੈ ਨਹੀਂ ਉਹਦੇ ਯਾਰ, ਉਹਨੇ ਟਾਇਰ ਘੱਟ ਆ। ਜੱਗੀ ਇੱਥੇ ਹੀ ਖੜਾ ਟਰੈਕਟਰ, ਉੱਤੋਂ ਦੇਖਿਆ ਸੀ ਮੈਂ, ਉਹਦੇ ਤੈਨੂੰ ਦਿਖਾ ਕੇ ਲਿਆਵਾਂ। ਟਰੈਕਟਰ ਤਾਂ ਬਹੁਤ ਆਇਆ ਵਾ ਵੀ ਮੰਡੀ ਚ ਐਤਕੀ। ਲਓ ਬਈ, ਕੋਈ ਟਰੈਕਟਰ ਨਹੀਂ ਮਿਲਿਆ ਅੱਜ ਸਾਨੂੰ। ਪਿੰਡ ਦੀ ਤਿਆਰੀ ਆ, ਇਹ ਜਮਾਂ ਹੀ ਹੰਭ ਗਏ। ਆਹ ਵਾਲਾ ਸਾਫ ਜਿਹਾ ਛੱਡ ਗਿਆ, ਹਿੰਮਤ ਹਾਰ ਗਿਆ, ਨਹੀਂ ਅਸੀਂ ਲੈ ਲੈਣਾ ਸੀ ਕੋਈ ਟਰੈਕਟਰ। ਜਗਜੀਤ, ਟਰੈਕਟਰ ਹਲੇ ਬਹੁਤ ਆਉਂਦਾ ਸਾਬੋ ਕੀ ਤਲਵੰਡੀ ਬਾਈ। ਬਾਕੀ ਮਾਰਾਂਗੇ ਹਲੇ ਟਰਾਈ, ਦੇਖਦੇ ਆ ਇੱਥੇ ਹੀ ਆ, ਜੇ ਬਣ ਗਿਆ ਤਾਂ ਕੋਈ ਸੌਦਾ, ਕਿਰਪਾ ਹੋਈ ਮਾਲਕ ਦੀ, ਲੈ ਕੇ ਜਾਵਾਂਗੇ।
ਚਲ ਆ ਜਾ ਯਾਰ, ਧਾਰ ਵੀ ਦੇਣੀ ਆ।
ਹੈਂ, ਕਿਵੇਂ ਆਉਂਦਾ, ਚੱਲ ਗਿਆ ਕਿ ਰਹਿਣ ਦੀਏ?
ਆ ਜਾ, ਧਾਰ ਤੋਂ ਨਹੀਂ ਕਰੇ ਯਾਰ।
ਹੈਂ,
ਜਾ ਕੇ।
ਆਇਆ ਫਿਰ ਯਾਰ, ਫਿਰ ਅਗਲੇ ਵਾਰ ਸਹੀ, ਬੁੱਧਵਾਰ ਉੱਥੇ ਦੇਖਾਂਗੇ। ਇਹਦਾ ਕਿੰਨਾ ਰੇਟ ਆ? ਸੱਤ ਸੌ ਪੰਜਾਹ ਦਾ, ਦੋ ਲੱਖ ਦਸ ਹਜ਼ਾਰ ਰੁਪਈਆ। ਮਹਿੰਗਾ ਹੀ ਬਾਹਲਾ ਹੈਗਾ ਕੰਮ।